ਇਹ ਬਣਾਇਆ ਜੀ ਆਪਾਂ ਸੱਜਰ ਸੂਈ ਮੱਝ ਲਈ ਕਾੜਾ। ਇਹ ਆਪਾਂ ਪਸ਼ੂ ਨੂੰ ਆਪਣਿਆਂ ਨੂੰ ਦਿੰਦੇ ਹਾਂ। ਜਦੋਂ ਵੀ ਆਪਣਾ ਪਸ਼ੂ ਕੋਈ ਸੱਜਰ ਸੂਇਆ ਹੁੰਦਾ ਗਾ, ਜਾਂ ਗਾਂ ਗੀ ਚਾਹੇ ਮੱਝ, ਇਹ ਦੋਨਾਂ ਨੂੰ ਹੀ ਦੇ ਸਕਦੇ ਹਾਂ। ਕਿਉਂਕਿ ਆਪਾਂ ਗਾਵਾਂ ਨੂੰ ਵੀ, ਇਹਨੂੰ ਵੀ ਦਿੱਤਾ ਸੀ ਗਾਂ ਨੂੰ ਪਹਿਲਾਂ, ਅਤੇ ਉਹ ਦੂਜੀ ਗਾਂ ਨੂੰ ਵੀ ਦਿੱਤਾ ਸੀ ਜਦੋਂ ਸੂਈ ਸੀ। ਅਤੇ ਹੁਣ ਆਪਣੀ ਮੱਝ ਸੂਈ ਆ, ਪਹਿਲਣ ਆ ਇਹ। ਆਹ ਸਾਡੀ ਕਾਲੋ ਬੈਠੀ ਆ, ਇਹ ਸਾਡੀ ਕਾਲੋ ਆ, ਅਤੇ ਇਹਨੂੰ ਆਪਾਂ ਕਾੜਾ ਦਿੰਦੇ ਹਾਂ। ਇਹ ਕਾੜੇ ਦੇ ਵਿੱਚ ਕੀ ਕੀ ਆ? ਇਹਦੇ ਵਿੱਚ ਅਜਵਾਇਣ, ਸੌਂਫ, 2 ਕੁ ਚਮਚੇ ਆਪਾਂ ਦੇਸੀ ਘਿਓ ਦੇ ਪਾਉਂਦੇ ਹੁੰਦੇ ਹਾਂ, ਔਰ ਗੁੜ। ਇਹ ਚੀਜ਼ਾਂ ਨੂੰ ਚਾਰਾਂ ਨੂੰ ਮਿਲਾ ਕੇ, ਥੋੜ੍ਹਾ ਪਾਣੀ ਪਾ ਕੇ, ਲੀਟਰ ਸਵਾ ਕੁ ਲੀਟਰ ਪਾਣੀ, 1.5 ਲੀਟਰ ਪਾਣੀ 'ਚ ਵੱਧ ਤੋਂ ਵੱਧ ਇਹਨੂੰ ਉਬਲਦਾ ਰੱਖ ਦਿਓ। ਜਦੋਂ ਪੂਰੀ ਚੰਗੀ ਤਰ੍ਹਾਂ ਉਬਲ ਜੇ, ਫਿਰ ਇਹਨੂੰ ਉਤਾਰ ਲਓ ਅੱਗ ਤੋਂ। ਉਤਾਰਨ ਤੋਂ ਬਾਅਦ ਇਹਨੂੰ ਠੰਡਾ ਕਰ ਲਓ। ਇਹਨੂੰ ਉਬਾਲਣਾ ਇਸ ਲਈ ਹੈ ਕਿਉਂਕਿ ਜਿਹੜਾ ਸੌਂਫ ਹੁੰਦੀ ਆ, ਅਜਵਾਇਣ ਹੁੰਦੀ ਆ, ਉਹਦੇ ਵਿੱਚੋਂ ਜਿਹੜਾ ਉਹਦਾ ਅਰਕ ਹੈਗਾ ਅਤੇ ਜਿਹੜੇ ਗੁਣ ਆ ਉਹ ਪਾਣੀ 'ਚ ਆ ਜਾਣ। ਔਰ ਜਦੋਂ ਠੰਡਾ ਹੋ ਗਿਆ, ਫਿਰ ਤੁਸੀਂ ਆਪਣੇ ਲਾ ਦੇ ਅਤੇ ਮੱਝ ਤੁਹਾਡੀ ਚਿਹਰੇ ਨੂੰ ਸੁੰਘੂਗੀ, ਕਿਉਂਕਿ ਅੱਜ ਇਹਨੂੰ ਤੀਜਾ ਡੰਗ ਆਪਾਂ ਰੱਖ ਰਹੇ ਹਾਂ। ਇਹ ਤੁਸੀਂ 3 ਜਾਂ 4 ਦਿਨ ਲਗਾਤਾਰ ਜ਼ਰੂਰ ਰੱਖਣਾ। ਇਹਦੇ ਨਾਲ ਪਸ਼ੂ ਦੀ ਜਿਹੜੀ ਕਮਜ਼ੋਰੀ ਹੁੰਦੀ ਹੈ ਉਹ ਸਾਰੀ ਦੂਰ ਹੋ ਜਾਂਦੀ ਹੈ, ਔਰ ਦੂਜਾ ਪਸ਼ੂ ਬਹੁਤ ਜਲਦੀ ਦੁੱਧ 'ਤੇ ਵੀ ਆਉਂਦਾ ਗਾ। ਨਾ ਪੁੱਤ ਡੋਲਣਾ ਨਹੀਂ, ਪੀ ਲਾ। ਆ ਦੇਖ, ਨਹੀਂ ਆਰਾਮ ਨਾਲ ਸਾਰਾ ਹੌਲੀ ਹੌਲੀ ਪੀ ਜਾਣਾ। ਜੇ ਪਸ਼ੂ ਨਾ ਪੀਵੇ ਤਾਂ ਥੋੜ੍ਹਾ ਬਹੁਤਾ ਤੁਸੀਂ ਜਿਵੇਂ ਦਾਣਾ ਪਾ ਦਿਓ ਵਿੱਚ, ਲਾਲਚ ਦੇ ਕੇ ਪਿਆਓ। ਇਹ ਆਪਣੇ ਜਿਹੜੇ ਪਸ਼ੂ ਰੱਖਣ ਵਾਲੇ ਭਰਾ ਨੇ ਸਾਰਿਆਂ ਨੂੰ ਪਤਾ ਹੀ ਹੈ ਪਸ਼ੂ ਨੂੰ ਕਿਵੇਂ ਪਿਆਉਣਾ ਚਾਹੀਦਾ। ਨਾ ਪਸ਼ੂ ਪੀਵੇ ਜਾਂ ਨਾਲ ਨਾਲ ਦੇ ਦਿਓ। ਕਈ ਵਾਰੀ ਪਸ਼ੂ ਤਕੜਾ ਹੁੰਦਾ ਵੀ ਨਾਲ ਨਾਲ ਵੀ ਨਹੀਂ ਲੈਂਦਾ, ਤਾਂ ਉੱਤੇ ਮਾੜਾ ਮੋਟਾ ਦਾਣਾ ਭੁੱਕੀ ਦਿਓ, ਦਾਣੇ ਦੇ ਲਾਲਚ ਨਾਲ ਪਸ਼ੂ ਪੀ ਜਾਂਦਾ। ਪਹਿਲੇ ਦਿਨ ਇਹਨੇ ਵੀ ਪੀਤਾ ਨਹੀਂ ਸੀਗਾ, ਤਾਂ ਮੈਂ ਮੁੱਠੀ ਇੱਕ ਦਾਣਾ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਭੁੱਕੀ ਗਿਆ, ਤਾਂ ਫਿਰ ਇਹਨੇ ਹੌਲੀ ਹੌਲੀ ਦਾਣੇ ਦੇ ਲਾਲਚ ਨਾਲ ਪੀ ਗਈ। ਜਦੋਂ ਇਹਨੂੰ ਸਵਾਦ ਲੱਗਣ ਲੱਗ ਗਿਆ, ਫਿਰ ਇਹ ਕੱਲ੍ਹ ਵੀ ਪੀ ਗਈ ਅਤੇ ਅੱਜ ਦਾ ਤੀਜਾ ਕਾੜਾ ਗਾ। ਕੱਲ੍ਹ ਉਹਨਾਂ ਨੂੰ ਦੇਵਾਂਗੇ ਚੌਥਾ ਕਾੜਾ। ਦਿਨ 'ਚ ਇੱਕ ਕਾੜਾ ਦੇਣਾ ਹੁੰਦਾ ਗਾ, ਜਿਵੇਂ ਇੱਕ ਅੱਜ ਦੇ ਸੁਬਾਹ ਦੇ ਤਾ, ਸ਼ਾਮ ਨੂੰ ਹੁਣ ਇਹਨੂੰ ਇਹਦੀ ਲੇਟੀ ਰੱਖ ਦਾਂਗੇ ਉਬਲਦੀ, ਜਿਹਦੇ ਲੇਟੀ ਦੇ ਵਿੱਚ ਆਪਾਂ ਗੁੜ, ਵੜੇਵੇਂ ਤੇ ਕਣਕ ਦੀ ਜਿਹੜੀ ਬਣਿਆ ਹੋਇਆ ਦਲੀਆ, ਉਹ ਆਪਾਂ ਰੱਖਾਂਗੇ। ਸ਼ਾਮ ਨੂੰ ਆਪਾਂ ਉਹ ਪਿਆਉਣਾ। ਪੀ ਲਾ, ਪੀ ਲਾ ਪੁੱਤ, ਪੀ ਲਾ। ਤੇ ਇਹ ਕਾੜੇ ਜ਼ਰੂਰ ਦਿਆ ਕਰੋ ਆਪਣੇ ਪਸ਼ੂ ਨੂੰ।